ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਵੇਲਾ ਰਾਗ ਗੋੜੀਦੀਪ ਕੀ ਮਾਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੈ ਘਰ ਕੀਰਤ ਆਖੀਏ ਕਰਤੇ ਕੋਈ ਵਿਚਾਰੋ, ਤਿਤ ਘਰ ਗਾਉ ਸੁਵੇਲਾ ਸਿਵਰੋ ਸਿਰਜਨਾਰੋ। ਤੁਮ ਗਾਓ ਮੇਰੇ ਨਿਰਭੁਕਾ ਸੁਵੇਲਾ, ਹਰ ਜਿਤ ਸੁਵੇਲੇ ਸਦਾ ਸੁਖ ਰਾਉ। ਨਿਤ ਨਿਤ ਜਿਹੜੇ ਸਮਾਲਿਆਨ ਦੇਖੇਗਾ ਦੇਵਨਹਾਰ, ਤੇਰੇ ਦਾਨੇ ਕੀਮਤ ਨਾ ਪਵੇ ਤਿਸ ਦਾਤੇ ਕਵਣ ਸੁਮਾਰ। ਸੰਬਤ ਸਾ ਲਿਖਿਆ ਮਿਲ ਕਰ ਪਾਉ ਤੇਲ ਦੇਵ ਸਜਣ ਸੀਸੜੀਆਂ ਜੀਉ ਬੈ ਸਾਹਿਬ ਸੁਮੈਲ। ਕਰ ਕਰੇ ਪਹੁੰਚਾ ਸਦੜੇ ਨਿਤ ਪਵਨ ਸਦਨਾ ਰਸ ਸਿਮਰਿਆ ਨਾਨਕ ਸੇ ਰਾਗ ਆਸਾ ਮਹਲਾ ਪਹਿਲਾ। ਛੇ ਗੁਰ ਛੇ ਗੁਰ ਛੇ ਉਪਦੇਸ਼ ਗੁਰੂ ਗੁਰ ਏਕੋ ਵੇਸ ਅਨੇਕ, ਬਾਬਾ ਜੇਕਰ ਕਰਤੇ ਕੀਰਤ ਹੋਇ ਸੋ ਕਰ ਰਾਖ ਵਡੇ ਤਰਾਉ। ਪਿਸੀਆਂ ਚਸੀਆਂ ਕੜੀਆਂ ਪੈਰਾ ਦਿੱਤੀ ਵਾਰੀ ਮਾਉਆ ਸੂਰਜ ਕੁਰਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਰਾਗ ਧਨਾਸਰੀ ਮਹਲਾ ਪਹਿਲਾ। ਗਗਨ ਮੈਂ ਥਾਲ ਰਾਉ ਚੰਦੀ ਪਕ ਬਨੇ ਤਾਰਕਾ ਮੰਡਲ ਜਨਕ ਮੋਤੀ ਧੂਪ ਮਲਿਆਨੋ ਪਉਣ ਚੋਰ ਕਰੇ ਸਗਲ ਬਨਰਾਏ ਫਲੰਤ ਜੋਤੀ ਕੇਸੀ ਆਰਤੀ ਹੋਏ। ਬਹੁ ਖੰਡਨਾ ਤੇਰੀ ਆਰਤੀ ਅਨੰਤ ਸਬਦ ਵਜੰਤ ਪੇਰੀ ਰਾਉ। ਸਹਿਸ ਤਉ ਨੈਣ ਨੈਣ ਤੂੰ ਕੋ ਸਹਿਸ ਮੂਰਤ ਨਨਾ ਏਕ ਤੂਈ। ਸਹਿਸ ਪਦ ਬਿਨ ਅਨੇਕ ਪਦ ਗੰਧ ਬਿਨ ਸਹਿਸ ਗੁੰਦ ਜੁਤ ਮੋਹਿ ਸਭ ਮੈਂ ਜੋਤ ਜੋਤ ਸੋਏ। ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ ਗੁਰ ਸਾਖੀ ਜੋਤ ਪ੍ਰਗਟ ਜਿਸ ਪਰ ਸਵਾਰਤੀ ਹੋਈ। ਹਰ ਚਰਨ ਕਵਲ ਮਕਰੰਦ ਲੋਭਤ ਮੰਦਨ ਮਾਈ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰਗੋ ਜਾਤੇ ਤੇਰੇ ਨਾਮ ਸਾਰਾ। ਗੋੜੀ ਪੂਰਬੀ ਮਾਲਾ ਚੌਥਾ। ਕਾਮ ਕ੍ਰੋਧ ਨਗਰ ਕੋ ਭਰਿਆ ਮਨ ਸਾਧੂ ਖੰਡਰ ਖੰਡਾ। ਪੂਰਬ ਲਿਖਤ ਲਿਖ ਗੁਰ ਪਾਇਆ ਮਨ ਹਰ ਲੋ ਮਨ ਮੰਡਾ। ਕਰ ਸਾਧੂ ਅੰਜਲੀ ਪੁਨ ਵਡਾਇ ਕਰ ਡੰਡੋਤ ਪੁਨ ਵਡਾਇ। ਰਾਵ ਸਾਕਤਰ ਸਾਧਨਾ ਜਾਣਿਆ ਤਨੰਤਰੋ ਮੈਂ ਕੰਡਾਇ। ਜਿਉ ਜਿਉ ਚਲੇ ਚੁਭ ਦੁਖ ਪਾਵ ਜਮ ਕਾਲ ਸੋ ਸੁਰ ਡੰਡਾਇ। ਹਰ ਜਨ ਹਰ ਨਾਮ ਸਮਾਣੇ ਦੁਖ ਜਨਮ ਮਰਨ ਬੁਖੰਡਾਇ। ਅਬਨਾਸੀ ਪੁਰਖ ਪਾਇ ਪਰਮੇਸ਼ਰ ਬੋ ਸਭ ਖੰਡ ਬ੍ਰਹਮੰਡਾਇ। ਹਮ ਗਰੀਬ ਮਸਕੀਨ ਪਰਬ ਤੇਰੇ ਹਰ ਰਾਖ ਰਾਖ ਉੜ ਵੱਡਾ। ਜਨ ਨਾਨਕ ਨਾਮ ਆਧਾਰ ਟੇਕਰ ਨਾਮੇ ਸੁਖ ਮੰਡਾਇ। ਰਾਗ ਗੋੜੀ ਪੂਰਬੀ ਮਾਲਾ ਪੰਜਵਾਂ। ਕਰੋ ਬਿਨੰਤੀ ਸੁਣ ਮੇਰੇ ਮੀਤਾ ਸੰਤ ਟਹਿਲ ਕੀ ਵੇਲਾ। ਇਆਂ ਖਾਟ ਚਲੋ ਵਰਲਾ ਆਗੇ ਬਸਨ ਸਵੇਲਾ। ਆਵਦ ਗਟੇ ਦਿਨ ਸੋਰਣਾ ਰੇ ਮਨ ਗੁਰ ਮਿਲ ਕਾ ਸਵਾਰੇ ਰਾਵ। ਇਹ ਸੰਸਾਰ ਵਿਕਾ ਸੰਸੇ ਮੈਂ ਤਰੇ ਬ੍ਰਹਮ ਗਿਆਨੀ। ਜਿਸੇ ਜਗਾਏ ਪਿਵਾਵੇ ਗੁਰ ਤਤ ਨ ਜਾਣੀ। ਜਾ ਕੋ ਸੋਈ ਪਿਆ ਜੁਰ ਗੁਰ ਤੇ ਮਨੇ ਬਸੇਰਾ। ਨਿਜ ਘਰ ਮੇਲ ਪਾਉ ਸੁਖ।